ਇਹ ਦੋ ਲੜਕੇ ਗੁਰਿੰਦਰ ਸਿੰਘ ਅਤੇ ਸੁਨੀਲ ਕੁਮਾਰ ਦੋਨੋਂ ਸਲੇਮਪੁਰ, ਥਾਣਾ ਰਾਹੋਂ ਦੇ ਰਹਿਣ ਵਾਲੇ ਹੈਗੇ ਆ। ਇਹਨਾਂ ਤੋਂ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਹੋਰ ਤਫਤੀਸ਼ ਕੀਤੀ, ਪੁੱਛਗਿੱਛ ਕੀਤੀ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ। ਦੌਰਾਨੇ ਪੁੱਛਗਿੱਛ ਇਹਨਾਂ ਨੇ ਚਾਰ ਮੋਟਰਸਾਈਕਲ ਸਪਲੈਂਡਰ ਚੋਰੀ ਕੀਤੇ ਹੋਏ ਹੋਰ ਬਰਾਮਦ ਕਰਵਾਏ ਆ। ਟੋਟਲ ਅਸੀਂ ਇਹਨਾਂ ਤੋਂ ਪੰਜ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਹੈਗੇ ਆ।
Jm seven ਖਬਰਨਾਮਾ ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਸ਼ੀਨ। ਦੋਸਤੋ, ਦੱਸ ਦਈਏ ਕਿ ਇਸ ਵੇਲੇ ਆਏ ਹਾਂ ਅਸੀਂ ਥਾਣਾ ਸਿਟੀ ਨਵਾਂ ਸ਼ਹਿਰ, ਜਿੱਥੋਂ ਦੀ ਪੁਲਿਸ ਵੱਲੋਂ ਐਸਐਚਓ ਸਰਦਾਰ ਮਹਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਇਹ ਜਿਹੜੇ ਪੰਜ ਮੋਟਰਸਾਈਕਲ ਆ, ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਦੋ ਕਥਿਤ ਦੋਸ਼ੀਆਂ ਪਾਸੋਂ ਜਿਹੜਾ ਬਰਾਮਦ ਕੀਤਾ, ਜਿਨ੍ਹਾਂ ਦਾ ਚੋਰੀ ਕਰਨ ਦਾ ਢੰਗ ਤਰੀਕਾ ਇੱਕੋ ਜਿਹਾ ਦੱਸਿਆ ਜਾ ਰਿਹਾ ਸੀ। ਪਿੰਡ ਸਲੇਮਪੁਰ ਤੋਂ ਇਹ ਦੱਸੇ ਜਾ ਰਹੇ ਆ, ਜਿਹੜੀ ਕਿ ਅਹ, ਪੂਰੀ ਜਾਣਕਾਰੀ ਜੀ ਐਸਐਚਓ ਸਿਟੀ ਮਹਿੰਦਰ ਸਿੰਘ ਉਹਨਾਂ ਪਾਸੋਂ ਲਵਾਂਗੇ। ਇਹ ਤੁਸੀਂ ਅਹ, ਵੇਖ ਸਕਦੇ ਹੋ ਸਰਦਾਰ ਮਹਿੰਦਰ ਸਿੰਘ ਜੀ, ਜਿਹੜੇ ਕਿ ਕਥਿਤ ਦੋਸ਼ੀਆਂ ਨੂੰ ਲੈ ਕੇ ਅਹ, ਥਾਣਾ ਸਿਟੀ ਨਵਾਂ ਸ਼ਹਿਰ ਦੇ ਬਾਹਰ ਵਿਹੜੇ ਦੇ ਵਿੱਚ ਆ ਰਹੇ ਨੇ। ਇਹ ਦੇ ਦੋਨੋਂ ਦੋਸ਼ੀ ਜਿਹੜੇ ਆ, ਉਹ ਜ਼ਿਲ੍ਹੇ ਦੇ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਇਹ ਪੰਜ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹ ਦੇਖ ਸਕਦੇ ਹੋ ਤੁਸੀਂ, ਥਾਣਾ ਸਿਟੀ ਨਵਾਂਸ਼ਹਿਰ ਦੀ ਪੁਲਿਸ, ਅਹ, ਮੁਨਸ਼ੀ ਅਜੇ ਕੁਮਾਰ, ਐਸਆਈ ਦਿਲਾਵਰ ਸਿੰਘ ਜੀ, ਐਸਐਚਓ ਮਹਿੰਦਰ ਸਿੰਘ ਜੀ ਅਹ, ਗ੍ਰਿਫਤਾਰ ਕੀਤੇ ਗਏ ਕਥਿਤ ਦੋਸ਼ੀਆਂ ਬਾਰੇ ਜਾਣਕਾਰੀ ਦਿੱਤੀ ਹੈ ਤੇ ਹੋਰ ਮੁੰਡਾ ਥਾਣਾ ਸਿਟੀ ਐਸਐਚਓ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਹਨਾਂ ਦੀ ਚੋਰੀ ਕਰਨ ਦਾ ਢੰਗ ਤਰੀਕਾ, ਇਹਨਾਂ ਦਾ ਤੌਰ ਤਰੀਕਾ ਕੀ, ਇਹ ਨਸ਼ੇ ਕਰਕੇ ਇਹੋ ਜਿਹੇ ਅਹ, ਵਾਰਦਾਤਾਂ ਨੂੰ ਅੰਜਾਮ ਦਿੰਦੇ। ਆਓ ਜਾਣਕਾਰੀ ਲੈਂਦੇ ਹਾਂ ਸਿਟੀ ਪੁਲਿਸ ਤੋਂ।
ਹਾਂਜੀ, ਜੈ ਹਿੰਦ ਜੀ। ਅਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਸਾਹਿਬ ਅਤੇ ਡੀਐਸਪੀ ਸਾਹਿਬ ਅਹ ਰਾਜਕੁਮਾਰ ਜੀ, ਡੀਐਸਪੀ ਸਾਹਿਬ ਰੀਜਨ ਨਵਾਂ ਸ਼ਹਿਰ, ਜਿਨ੍ਹਾਂ ਦੀ ਜੋ ਰਹਿਨੁਮਾਈ ਅਧੀਨ ਅਤੇ ਦਿਸ਼ਾ ਨਿਰਦੇਸ਼ਾਂ ਤੇ ਉਹਦੇ ਸਿਟੀ ਨਵਾਂ ਸ਼ਹਿਰ ਜਿਹੜੀ ਹੈਗੀ ਆ, ਦਿਨ ਰਾਤ ਆਪਣੀ ਮਿਹਨਤ ਕਰਦੀ ਹੈਗੀ ਆ। ਇਸੇ ਲੜੀ ਤਹਿਤ ਪਰਸੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਚੋਰੀ ਦੇ ਮੋਟਰਸਾਈਕਲ ਤੇ ਵੇਚਣ ਦੀ ਤਾਕ ਦੇ ਵਿੱਚ ਬੰਗਾ ਸਾਈਡ ਤੋਂ ਨਵਾਂ ਸ਼ਹਿਰ ਨੂੰ ਆ ਰਹੇ ਆ, ਜਿਸ ਤੇ ਅਸੀਂ ਉਸੇ ਵੇਲੇ ਏਐਸਆਈ ਓਮ ਪ੍ਰਕਾਸ਼ ਤੇ ਨਾਲ ਹੋਰ ਮੁਲਾਜ਼ਮ ਲਾ ਕੇ ਅਸੀਂ ਪੂਰੀ ਮੁਸਤੈਦੀ ਦੇ ਨਾਲ ਨਾਕਾਬੰਦੀ ਕਰਕੇ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੇ ਇੱਕ ਸਪਲੈਂਡਰ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਹੋਇਆ ਸੀਗਾ। ਇਹ ਦੋ ਲੜਕੇ ਗੁਰਿੰਦਰ ਸਿੰਘ ਅਤੇ ਸੁਨੀਲ ਕੁਮਾਰ ਦੋਨੋਂ ਸਲੇਮਪੁਰ ਥਾਣਾ ਰਾਹੋਂ ਦੇ ਰਹਿਣ ਵਾਲੇ ਹੈਗੇ ਆ। ਇਹਨਾਂ ਤੋਂ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਹੋਰ ਤਫਤੀਸ਼ ਕੀਤੀ, ਪੁੱਛਗਿੱਛ ਕੀਤੀ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ। ਦੌਰਾਨੇ ਪੁੱਛਗਿੱਛ ਇਹਨਾਂ ਨੇ ਚਾਰ ਮੋਟਰਸਾਈਕਲ ਸਪਲੈਂਡਰ ਚੋਰੀ ਕੀਤੇ ਹੋਏ ਹੋਰ ਬਰਾਮਦ ਕਰਵਾਏ ਆ। ਟੋਟਲ ਅਸੀਂ ਇਹਨਾਂ ਤੋਂ ਪੰਜ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਹੈਗੇ ਆ ਸਪਲੈਂਡਰ, ਜੋ ਉਹਨਾਂ ਨੇ ਵੱਖ-ਵੱਖ ਏਰੀਏ ਦੇ ਵਿੱਚ ਚੋਰੀ ਕੀਤੇ ਸੀਗੇ, ਔਰ ਅੱਗੇ ਤਫਤੀਸ਼ ਅਸੀਂ ਕਰ ਰਹੇ ਹਾਂ। ਅੱਜ ਵੀ ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ। ਜੇ ਕੋਈ ਹੋਰ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਆਪ ਨੂੰ ਸੂਚਿਤ ਕੀਤਾ ਜਾਊਗਾ।
ਸਰ, ਇਹਨਾਂ ਦਾ ਪਿਛੋਕੜ ਕਿਹੋ ਜਿਹਾ ਹੈ?
ਪਹਿਲਾ ਮਾਮਲਾ ਇਹਨਾਂ ਦਾ ਪਿਛੋਕੜ ਜਿਹੜਾ ਹੈਗਾ ਹੈ, ਇਹ ਕਰੀਬ ਦੋ ਤਿੰਨ ਕੁ ਮਹੀਨੇ ਤੋਂ ਇਸ ਕੰਮ ਦੇ ਵਿੱਚ ਪਏ ਆ। ਥੋੜਾ ਨਸ਼ਾ ਵੀ ਕਰਨ ਦੇ ਆਦੀ ਹੈਗੇ ਆ ਤੇ ਬਾਕੀ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਹੈ ਨਹੀਂਗਾ ਤੇ ਇਹ ਪਹਿਲਾਂ ਹੀ ਮੁਕੱਦਮਾ ਇਹਨਾਂ ਤੇ ਹੋਇਆ। ਥੋੜੇ ਚਿਰ ਤੋਂ ਇਹ ਚੋਰੀਆਂ ਕਰਨ ਲੱਗੇ ਸੀ।
ਇਹ ਚੋਰੀਆਂ ਜਾਂ ਲੁੱਟ ਖੋਹ ਚੋਰੀਆਂ
ਮੋਟਰਸਾਈਕਲ ਸਰ ਚੱਕ ਕੇ ਕਰਦੇ ਕੀ ਆ? ਇਹ? ਮੋਟਰਸਾਈਕਲ ਚੱਕ ਲੈਂਦੇ ਆ, ਉਹਨਾਂ ਕਰਦੇ ਕੀ ਆ?
ਇਹ ਮੋਟਰਸਾਈਕਲ ਚੁੱਕ ਕੇ ਅਹ, ਕਿਸ ਨੂੰ ਤਿੰਨ ਹਜ਼ਾਰ ਦਾ, ਕਿਸੇ ਨੂੰ ਚਾਰ ਹਜ਼ਾਰ ਦਾ ਦੇ ਦਿੰਦੇ ਆ। ਉਹਨੂੰ ਕਹਿ ਦਿੰਦੇ ਮੈਨੂੰ ਪੈਸਿਆਂ ਦੀ ਲੋੜ ਹੈ ਤੇ ਗਿਰਵੀ ਰੱਖ ਦਿੰਦੇ, ਪੈਸੇ ਖਰਚ ਲੈਂਦੇ ਆ। ਇਹ ਗਾਂਹ ਦੱਸਦੇ ਨਹੀਂ ਕਿ ਮੈਂ ਚੋਰੀ ਕੀਤਾ। ਇਹ ਕਹਿ ਦਿੰਦੇ ਕਿ ਮੇਰਾ ਮੋਟਰਸਾਈਕਲ ਹੈ, ਕਿਸੇ ਯਾਰ ਦੋਸਤ ਨੂੰ ਦੇ ਦਿੰਦੇ ਆ ਤੇ ਪੈਸੇ ਲੈ ਲੈਂਦੇ ਆ।
ਸਰ, ਉਹ ਚਿਹਰੇ ਸਾਹਮਣੇ ਉਹ ਚਿਹਰੇ
ਇਹਨਾਂ ਨੇ ਕਬਾੜੀਏ ਨਹੀਂ ਵੇਚੇ ਸੀਗੇ। ਇੱਕ ਦੋ ਮੁੰਡੇ ਸਾਡੇ ਸਾਹਮਣੇ ਆਏ ਸੀ ਜਿਹੜੇ ਹਾਲੇ ਸਟੂਡੈਂਟ ਸੀ, ਪੜ੍ਹਦੇ ਸੀ। ਉਹਨਾਂ ਨੂੰ ਇਹਨਾਂ ਕਿਹਾ ਸੀ ਕਿ ਆਰਸੀ ਤੁਹਾਨੂੰ ਅਸੀਂ ਲਿਆ ਦਾਂਗੇ, ਐਫੀਡੇਵਿਟ ਬਣਾ ਦਾਂਗੇ ਤੇ ਮੋਟਰਸਾਈਕਲ ਦਿੱਤੇ ਸੀ। ਉਹ ਸਾਨੂੰ ਮੋਟਰਸਾਈਕਲ ਉਹਨਾਂ ਦੋ ਮੋਟਰਸਾਈਕਲ ਹੈਂਡਓਵਰ ਕਰਤੇ ਆ। ਉਹਨਾਂ ਨੂੰ ਨਹੀਂ ਪਤਾ ਸੀਗਾ ਇਹ ਚੋਰੀ ਦੇ ਆ। ਜਦੋਂ
ਸਰ, ਇਹਨਾਂ ਦਾ ਚੋਰੀ ਕਰਨ ਦਾ ਢੰਗ ਤਰੀਕਾ ਕਿਹੋ ਜਿਹਾ?
ਚੋਰੀ ਕਰਨ ਦਾ ਢੰਗ ਹੁੰਦੇ ਸੀ, ਜਿੱਥੇ ਦੇਖਦੇ ਜ਼ਿਆਦਾ ਰਸ਼ ਹੈਗਾ, ਮੋਟਰਸਾਈਕਲ ਜ਼ਿਆਦਾ ਖੜੇ ਆ, ਪਬਲਿਕ ਦੀ ਆਵਾਜਾਈ ਘੱਟ ਹੁੰਦੀ ਤੇ ਦਾਅ ਲਾ ਕੇ ਮੋਟਰਸਾਈਕਲ ਨੂੰ, ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਨੂੰ ਚੋਰ ਚਾਬੀ ਲਾ ਕੇ ਤੇ ਲੌਕ ਖੋਲ ਕੇ ਲੈ ਜਾਂਦੇ ਆ। ਸਪਲੈਂਡਰ ਮੋਟਰਸਾਈਕਲ ਨੂੰ ਇਹ ਅੱਜ ਕੱਲ੍ਹ ਇਦਾਂ ਦਾ ਮੋਟਰਸਾਈਕਲ ਹੈਗਾ ਕਿ ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਉਹ ਚਾਬੀ ਨਾਲ ਮੋਟਰਸਾਈਕਲ ਜਿਹੜਾ ਯਕਦਮ ਖੁੱਲ ਜਾਂਦਾ ਔਰ ਇਹਨੂੰ ਚਲਾ ਕੇ ਲੈ ਜਾਂਦੇ ਆ।
ਇਹ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਚੱਲਦੀ ਆ ਪ੍ਰੋਬਲਮ ਕਿ ਸਪਲੈਂਡਰ ਮੋਟਰਸਾਈਕਲ ਹੀ ਕਿਉਂ ਚੋਰੀ ਹੁੰਦੇ ਆ?
ਬਿਲਕੁਲ ਜੀ, ਵੈਸੇ ਸਪਲੈਂਡਰ ਮੋਟਰਸਾਈਕਲ ਜਿਹੜੇ ਹੈਗੇ ਇਹਦਾ ਲੌਕ ਉਹੀ ਪੁਰਾਣੇ ਚੱਲਿਆ ਆ ਰਿਹਾ। ਪਹਿਲਾਂ ਵੀ ਅਸੀਂ ਅਹ, ਇੱਕ ਵਾਰੀ ਤੁਹਾਨੂੰ ਯਾਦ ਹੋਣਾ, ਦੋ ਹਜ਼ਾਰ ਦਸ ਦੇ ਵਿੱਚ ਵੀ ਦਸ ਮੋਟਰਸਾਈਕਲ ਬਰਾਮਦ ਕੀਤੇ ਸੀ। ਉਦੋਂ ਵੀ ਅਸੀਂ ਲਿਖ ਕੇ ਭੇਜਿਆ ਸੀ ਸਪਲੈਂਡਰ ਕੰਪਨੀ ਨੂੰ ਕਿ ਇਹਨਾਂ ਦੇ ਜਿਹੜੇ ਲੌਕ ਹੈਗੇ ਉਹ ਚੇਂਜ ਕੀਤੇ ਜਾਣ। ਪਰ ਹੁਣ ਵੀ ਆਪਾਂ ਜੀ ਕੰਪਨੀ ਦੇ ਨਾਲ ਅਮ, ਤਾਲਮੇਲ ਕਰਾਂਗੇ, ਉਹਨਾਂ ਨੂੰ ਕਹਾਂਗੇ ਕਿ ਜਿਹੜੇ ਸਪਲੈਂਡਰ ਮੋਟਰਸਾਈਕਲ ਦੇ ਲੌਕ ਚੇਂਜ ਕੀਤੇ ਜਾਣ, ਕਿਉਂਕਿ ਹੋਰ ਬਾਕੀ ਮੋਟਰਸਾਈਕਲ ਜਿਹੜੇ ਹੈਗੇ ਆ ਉਹਦੇ ਲੌਕ ਨਹੀਂ ਖੁੱਲਦੇ, ਚੋਰੀ ਵੀ ਨਹੀਂ ਹੁੰਦੇ।
ਹੁਣ ਵੀ ਲਿਖ ਰਹੇ ਹੋ?
ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਇਹਨਾਂ ਨੂੰ ਜਿਹੜੀ ਮਰਜ਼ੀ ਚੋਰ ਚਾਬੀ ਲਾ ਲੈਂਦੇ ਆ ਤੇ ਖੋਲ ਕੇ ਲੈ ਜਾਂਦੇ ਆ।
ਸਰ, ਵਾਰਦਾਤ ਕਰਨ ਸਮੇਂ ਕਿ- ਕਿਤੇ ਇਹਨਾਂ ਨੇ ਤੇਜ਼ਧਾਰ ਹਥਿਆਰ ਦੀ ਵਰਤੋਂ ਵੀ ਕੀਤੀ ਹੈ?
ਨਹੀਂ, ਇਹ ਤੇਜ਼ਧਾਰ ਹਥਿਆਰ ਵਾਲੇ ਨਹੀਂ ਹੈ। ਇਹ ਸਿਰਫ ਮੋਟਰਸਾਈਕਲ ਦੇਖਦੇ ਸੀ, ਜਿੱਥੇ ਇਹਨਾਂ ਦਾ ਦਾਅ ਲੱਗਦਾ ਸੀ ਚੋਰੀ ਕਰਕੇ ਲੈ ਜਾਂਦੇ ਸੀਗੇ ਤੇ ਇਹਨਾਂ ਨੂੰ ਅਸੀਂ ਫੜ ਲਿਆ ਹੈਗਾ, ਅੱਗੇ ਪੁੱਛਗਿੱਛ ਕਰ ਰਹੇ ਹਾਂ। ਹਾਂ, ਇਹ ਮੋਟਰਸਾਈਕਲ ਵੇਚ ਕੇ ਜਿਹੜਾ ਇਹ ਮੋਟਰਸਾਈਕਲ ਬਹੁਤ ਸਸਤੇ ਦਿੰਦੇ ਸੀ, ਜਿੱਦਾਂ ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ ਦੇ ਵਿੱਚ ਵੇਚ ਦਿੰਦੇ ਸੀਗੇ। ਉਹਦਾ ਕੁਛ ਨਸ਼ਾ ਲੈ ਲੈਂਦੇ, ਕੁਛ ਕੱਪੜੇ ਵਗੈਰਾ ਖਰੀਦ ਲੈਂਦੇ ਸੀਗੇ ਤੇ ਆਪਣੀ ਨਿੱਜੀ ਵਰਤੋਂ ਖਰਚਾ ਕਰ ਲੈਂਦੇ ਸੀਗੇ।
ਸਰ, ਇਹ ਪੰਜ
ਅਹ ਫਿਲਹਾਲ ਤਾਂ ਅੱਜ ਤੱਕ ਇਹ ਜਿਹੜੇ ਇਹਨਾਂ ਨੇ ਪੰਜ ਮੋਟਰਸਾਈਕਲ ਬਰਾਮਦ ਕਰਵਾਏ ਆ, ਬਾਕੀ ਪੁੱਛਗਿੱਛ ਕਰ ਰਹੇ, ਜੇ ਹੋਰ ਵੀ ਬਰਾਮਦ ਕਰਵਾਉਣਗੇ ਤਾਂ ਆਪਾਂ ਉਹ ਤੁਹਾਨੂੰ ਇਨਫੋਰਮੇਸ਼ਨ ਦੇ ਦਾਂਗੇ।
ਇੱਕ ਗੱਲ
ਕੋਈ ਸਪਲੈਂਡਰ ਮੋਟਰਸਾਈਕਲ ਦਾ ਲੋਕ ਮੈਂ ਪਹਿਲਾਂ ਵੀ ਦੱਸਿਆ ਇਦਾਂ ਦਾ, ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਥੋੜੀ ਕੱਚੀ ਚਾਬੀ ਲਾ ਲਓ, ਖੁੱਲ ਜਾਂਦੇ ਆ।
ਸਾਰੇ ਬੰਦੇ ਜ਼ਿਲ੍ਹੇ
ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਜਿਹੜੇ ਸਪਲੈਂਡਰ ਮੋਟਰਸਾਈਕਲ ਆ, ਉਹਨਾਂ ਨੂੰ ਜਿਹੜੇ ਤਾਲੇ ਹੈਗੇ ਆ, ਜਾਂ ਤਾਂ ਚੇਂਜ ਕਰ ਲਓ ਜਾਂ ਉਹਨਾਂ ਨੂੰ ਐਕਸਟਰਾ ਤਾਲਾ ਲਾ ਕੇ ਰੱਖੋ, ਕਿਉਂਕਿ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਸਪਲੈਂਡਰ ਮੋਟਰਸਾਈਕਲ ਆਪਣੀ ਚੀਜ਼ ਦੀ ਸੰਭਾਲ ਸਾਨੂੰ ਖੁਦ ਵੀ ਕਰਨੀ ਚਾਹੀਦੀ ਹੈ, ਉਹਨਾਂ ਦੇ ਲੌਕ ਚੇਂਜ ਕਰਨੇ ਚਾਹੀਦੇ ਹੈਗੇ ਆ ਤੇ ਸਪਲੈਂਡਰ ਮੋਟਰਸਾਈਕਲ ਖਾਸ ਕਰਕੇ ਐਕਸਟਰਾ ਲੌਕ ਰੱਖਣੇ ਚਾਹੀਦੇ ਆ।
ਇਹ ਗੈਂਗ ਚ
ਦੋਨੋਂ ਹੀ ਸੀਗੇ, ਦੋਨੋਂ ਹੀ ਚੋਰੀ ਕਰਦੇ ਸੀਗੇ, ਦੋਨੋਂ ਹੀ ਇੱਕ ਪਿੰਡ ਦੇ ਰਹਿਣ ਵਾਲੇ ਆ ਤੇ ਦੋਨੋਂ ਇਕੱਠੇ ਹੀ ਰਹਿੰਦੇ ਸੀਗੇ। ਬੱਸ ਚੜ੍ਹ ਕੇ ਆ ਜਾਂਦੇ ਸੀ ਤੇ ਮੋਟਰਸਾਈਕਲ ਚੋਰੀ ਕਰਕੇ ਨਿਕਲ ਜਾਂਦੇ ਜਿੱਥੇ ਵੀ ਜਾਂਦੇ। ਹਾਂ, ਇਹ ਇਹਨਾਂ ਨੇ ਮੋਟਰਸਾਈਕਲ ਦੀ ਨੰਬਰ ਪਲੇਟਾਂ ਲਾ ਕੇ ਸੁੱਟੀਆਂ ਹੋਈਆਂ। ਮੋਟਰਸਾਈਕਲ ਜਿਹੜੇ ਪੰਜ ਬਰਾਮਦ ਹੋਏ ਆ ਤੇ ਨੰਬਰ ਲਾਏ ਹੋਏ ਆ ਤੇ ਅਹ, ਕੋਲ ਜਿਸ ਦਿਨ ਕਾਬੂ ਕੀਤਾ ਉਸ ਦੇ ਦਿਨ ਉਸ ਦਿਨ ਵੀ ਇਹਨਾਂ ਕੋਲ ਜਿਹੜੇ ਅਹ, ਅੱਗੇ ਪਿੱਛੇ ਜਿਹੜੇ ਨੰਬਰ ਪਲੇਟਾਂ ਲਾਈਆਂ ਹੋਈਆਂ ਸੀਗੀਆਂ ਤੇ ਵੇਚਣ ਦੀ ਤਾਕ 'ਚ ਸੀਗੇ ਉਹ, ਸੌਦਾ ਨਹੀਂ
ਨਹੀਂ, ਜਿਸ ਦਿਨ ਉਹਨਾਂ ਨੂੰ
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਜਾਂ ਲੈਣਾ ਹੈ?
ਲੱਗ ਰਿਹਾ ਸੀ। ਇਹਨਾਂ ਦਾ ਪੁਲਿਸ ਰਿਮਾਂਡ ਕੱਲ ਲਿਆ ਸੀਗਾ, ਮਾਨਯੋਗ ਅਦਾਲਤ ਵਿੱਚ ਇਹਨਾਂ ਪੇਸ਼ ਕੀਤਾ ਸੀਗਾ। ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀਗਾ ਤੇ ਅੱਜ ਅਸੀਂ ਫੇਰ ਪੁਲਿਸ ਰਿਮਾਂਡ ਦੀ ਅਹ, ਜਿਹੜੀ ਮੰਗ ਕਰਾਂਗੇ ਤੇ ਫੇਰ ਇੰਟਰੋਗੇਸ਼ਨ ਕਰਾਂਗੇ।
ਹੋਰ ਬਰਾਮਦਗੀ ਦੀ ਆਸ ਹੈਗੀ?
ਬਿਲਕੁਲ ਜੀ, ਆਸ ਹੈ, ਹੋਰ ਵੀ ਮਿਲ ਸਕਦੇ ਨੇ।
ਟਾਰਗੇਟ ਸਾਰੇ ਉਹਨਾਂ ਦਾ ਮੋਟਰਸਾਈਕਲ ਹੁੰਦਾ ਸੀ ਜਾਂ ਹੋਰ ਵੀ ਕੋਈ ਚੋਰੀ ਕਰਦੇ ਸੀ?
ਨਹੀਂ ਨਹੀਂ, ਇਹ ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਸੀਗੇ, ਹੋਰ ਅਹ, ਕੋਈ ਲੁੱਟ ਖੋਹ ਜਾਂ ਕੋਈ ਅਹ, ਹੋਰ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਦਾ ਸਾਹਮਣੇ ਨਹੀਂ ਆਇਆ, ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਸੀ।
ਕਿੰਨੇ ਕੁ ਸਾਲਾਂ ਤੋਂ ਸਰ ਇਸ ਕੰਮ ਦੇ ਵਿੱਚ?
ਇਹ ਮੈਂ ਪਹਿਲਾਂ ਵੀ ਦੱਸਿਆ ਜੀ, ਇਹ ਸਿਰਫ ਡੇਢ ਦੋ ਮਹੀਨੇ ਤੋਂ ਸ਼ੁਰੂ ਹੋਏ ਆ।
ਕਿੰਨੀਆਂ ਕੀ ਉਮਰ ਕੀ ਕੀ ਆ?
ਉਮਰ ਇਹਨਾਂ ਦੀ ਬਾਈ ਬਾਈ ਤੇਈ ਤੇਈ ਚੌਵੀ ਸਾਲ ਦੀ ਉਮਰ ਹੈਗੀ ਹੈ, ਜ਼ਿਆਦਾ ਉਮਰ ਦੇ ਨਹੀਂ ਹੈਗੇ ਤੇ ਇੱਕ ਤਾਂ ਮੈਰਿਡ ਵੀ ਹੈਗਾ, ਪਰ ਅਹ, ਥੋੜੇ ਚਿਰ ਤੋਂ
ਸਰ, ਅਸਲ
ਨਸ਼ਾ ਨਸ਼ਾ ਕਿਹੋ ਜਿਹਾ ਇਹ ਵਰਤੋਂ ਕਰਦੇ?
ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਉਹ ਜਿਹੜਾ ਹੈਗਾ ਭੰਗ ਵਗੈਰਾ ਪੀਂਦੇ ਸੀਗੇ, ਬਾਕੀ ਹੋਰ ਜਿਹੜਾ ਸਿੰਥੈਟਿਕ ਨਸ਼ਾ ਹੈਗਾ, ਗੋਲੀਆਂ ਵਗੈਰਾ ਉਹ ਨਹੀਂ ਖਾਂਦੇ।
ਇਹਨਾਂ ਦਾ ਡੋਪ ਟੈਸਟ ਵੀ ਕਰਵਾਇਆ ਜਾ ਰਿਹਾ ਹੈ ਜਾਂ ਨਹੀਂ?
ਅਹ ਨਹੀਂ, ਡੋਪ ਟੈਸਟ ਨਹੀਂ ਹਲੇ ਕਰਵਾਇਆ ਜਾ ਰਿਹਾ, ਲੋੜ ਪਈ ਤਾਂ ਕਰਵਾਵਾਂਗੇ। ਚੋਰੀ ਦੇ ਵਿੱਚ ਤਾਂ ਇਹ ਕੋਈ ਐਡੀ ਪ੍ਰੋਵੀਜ਼ਨ ਨਹੀਂ।
ਐਸਐਚ ਸਾਹਿਬ ਦੇ ਮੋਟਰ
ਅਸੀਂ ਇਹਨਾਂ ਦੇ ਇੰਜਨ ਨੰਬਰ ਚੈਸੀ ਨੰਬਰ ਤੋਂ ਟਰੇਸ ਕਰਾਂਗੇ। ਦੂਜਾ ਅਸੀਂ ਲਿਜਾ ਕੇ ਕਿੱਥੋਂ ਕਿੱਥੋਂ ਚੋਰੀ ਕੀਤੇ ਹੈਗੇ ਆ, ਉਹ ਜਗ੍ਹਾ ਸ਼ਨਾਖਤ ਕਰਾ ਕੇ ਅਸੀਂ ਮਾਲਕਾਂ ਨੂੰ ਲੱਭ ਲਵਾਂਗੇ। ਦੋ ਮਾਲਕ ਤਾਂ ਅਸੀਂ ਭਾਲ ਕਰ ਹੀ ਲਈ ਆ, ਉਹ ਸਾਡੇ ਕੋਲ ਆਏ ਵੀ ਹੈਗੇ ਆ, ਉਹਦੇ ਸਟੇਟਮੈਂਟ ਲਿਖ ਰਹੇ ਆ ਤੇ ਇਹ ਮਾਲਕਾਂ ਦੇ ਹੈਂਡਓਵਰ ਕਰਾਂਗੇ ਜੀ ਅਸੀਂ।
ਬਹੁਤ ਚੰਗਾ।
ਹਾਂਜੀ ਅਸਲ ਸਾਹਿਬ, ਅੱਗੇ ਦੁਸਹਿਰਾ ਤੇ ਦੀਵਾਲੀ ਆ ਰਹੀ ਆ, ਜ਼ਿਆਦਾ ਰਸ਼ ਪਏਗਾ, ਅਹ ਲੋਕਾਂ ਦੀ ਗੈਦਰਿੰਗ ਵਧੇਗੀ, ਇਹ ਘਟਨਾਵਾਂ ਜਿਹੜੀਆਂ ਹੋਰ ਵਾਪਰਨ ਦੀ ਆਸ ਹੈਗੀ ਆ, ਤੇ ਉਹਦੇ ਲਈ ਆਮ ਲੋਕਾਂ ਨੂੰ ਸੁਚੇਤ ਕਰਨ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ ਬਿਲਕੁਲ ਜੀ, ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਸਾਹਿਬ ਸਾਡੀ ਡੇਲੀ ਮੀਟਿੰਗ ਵੀ ਲੈਂਦੇ ਹੈਗੇ ਆ ਤੇ ਸਾਨੂੰ ਬਕਾਇਦਾ ਹਰ ਇੱਕ ਨੂੰ ਫੋਨ ਕਰਕੇ ਵੀ ਹਦਾਇਤਾਂ ਜਾਰੀ ਕਰਦੇ ਹੈਗੇ ਆ, ਸਪੈਸ਼ਲ ਨਾਕਾਬੰਦੀ ਵੀ ਕਰਵਾਉਂਦੇ ਹੈਗੇ ਆ, ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਹੈਗੇ ਆ ਤੋ ਅਸੀਂ ਜਿਹੜੇ ਹੈਗੇ ਆ ਨਾਕਾਬੰਦੀ ਵੀ ਕਰਦੇ ਆ, ਗਸ਼ਤ ਵੀ ਵਧਾਈਆਂ ਹੋਈਆਂ ਹਨ ਤੇ ਅਹ, ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਬਿਲਕੁਲ ਸਾਰਾ ਪੀਸਫੁਲ ਚੱਲ ਰਿਹਾ ਜੀ। ਤੁਸੀਂ ਦੇਖਿਆ ਹੋਣਾ ਪਿਛਲੇ ਦੋ ਤਿੰਨ ਮਹੀਨੇ ਤੋਂ ਸ਼ਹਿਰ ਦੇ ਵਿੱਚ ਚੋਰੀ ਜਾਂ ਜਿਹੜੀਆਂ ਘਟਨਾਵਾਂ ਹੈਗੀਆਂ ਜਾਂ ਹੋਰ ਕ੍ਰਾਈਮ ਹੈਗਾ, ਬਹੁਤ ਘਟਿਆ ਹੈਗਾ। ਅਸੀਂ ਰਾਤ ਦਿਨ ਪਬਲਿਕ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਬਕਾਇਦਾ ਹੁਣ ਦਿਨ ਤਿਉਹਾਰਾਂ ਦੇ ਦਿਨ ਹੈਗੇ, ਮੈਂ ਪਬਲਿਕ ਨੂੰ ਬੇਨਤੀ ਕਰੂੰਗਾ, ਜੇ ਤੁਹਾਨੂੰ ਕੋਈ ਸ਼ੱਕੀ ਬੰਦਾ ਦਿਸਦਾ ਹੈਗਾ ਜਾਂ ਕਿਸੇ ਤੇ ਕੋਈ ਸ਼ੱਕ ਹੈਗੀ ਕੋਈ ਕ੍ਰਾਈਮ ਕਰ ਸਕਦਾ, ਰਾਤ ਦਿਨ ਜਦੋਂ ਮਰਜ਼ੀ ਸਾਨੂੰ ਫੋਨ ਕਰ ਸਕਦੇ, ਕੰਟਰੋਲ ਰੂਮ ਤੇ ਕਰ ਸਕਦੇ, ਮੈਨੂੰ ਕਰ ਸਕਦੇ ਹੈਗੇ ਆ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ।
ਸਰ, ਇਹਨਾਂ ਨੂੰ ਹੁਣ ਕਦੋਂ ਪੇਸ਼ ਕੀਤਾ ਜਾ ਰਿਹਾ?
ਬਸ ਹੁਣ ਅਸੀਂ ਉਹਨੂੰ ਪੇਸ਼ ਕਰਨ ਲੈ ਜਾਣਾ ਜੀ, ਪੇਸ਼ ਕਰਕੇ ਅਦਾਲਤ ਦੇ ਵਿੱਚ ਅਸੀਂ ਰਿਮਾਂਡ ਦੀ ਅਹ, ਮੰਗ ਕਰਾਂਗੇ।
ਸਰ, ਇੱਕ ਲੋਕ ਸੂਚਨਾ ਦੇਣ ਤੋਂ ਥੋੜਾ ਘਬਰਾਉਂਦੇ ਆ, ਉਹਨਾਂ ਨੂੰ ਕੀ ਕਹਿਣਾ?
ਨਹੀਂ, ਇਹ ਪਬਲਿਕ ਜੇ ਦੇਖੋ ਹੁਣ ਪਬਲਿਕ ਬੜੀ ਅਵੇਅਰ ਹੈ, ਪੜ੍ਹੀ ਲਿਖੀ ਹੈਗੀ ਆ, ਹਰ ਇੱਕ ਦੇ ਕੋਲ ਕੰਟਰੋਲ ਰੂਮ ਦਾ ਨੰਬਰ ਹੈ, ਥਾਣੇ ਦੇ ਨੰਬਰ ਹੈਗੇ ਆ। ਪਬਲਿਕ ਨੂੰ ਬਿਲਕੁਲ ਨਹੀਂ ਘਬਰਾਉਣਾ ਚਾਹੀਦਾ, ਬਿਲਕੁਲ ਨਹੀਂ ਝਿਜਕਣਾ ਚਾਹੀਦਾ। ਸੱਚੀ ਸੂਚਨਾ ਤੁਸੀਂ ਰਾਤ ਦਿਨ ਹੋਵੇ ਕਦੇ ਵੀ ਤੁਸੀਂ ਦੇ ਸਕਦੇ ਹੋ ਤੇ ਪਬਲਿਕ ਦੇ ਹਿੱਤ ਵਿੱਚ ਹੀ ਹੈ ਤੇ ਅਸੀਂ ਅ, ਹਰ ਇੱਕ ਜੋ ਵੀ ਪਬਲਿਕ ਫੋਨ ਕਰਦੀ ਆ।
ਕਈ ਵਾਰ ਸਰ ਇਹ ਵੀ ਹੁੰਦਾ ਆ, ਕੰਪਲੇਂਟ ਬੰਦਾ ਕਰ ਦਿੰਦਾ ਪਰ ਪੁਲਿਸ ਮੌਕਾ ਨਹੀਂ ਦੇਖਣ ਜਾਂਦੀ।
ਨਹੀਂ ਨਹੀਂ, ਇਹ ਤਾਂ ਬਹੁਤ ਘੱਟ ਕੇਸਾਂ 'ਚ ਹੋ ਸਕਦਾ। ਕੋਈ ਕੰਪਲੇਂਟ ਕਰਦਾ, ਉਸ ਵੇਲੇ ਮੌਕਾ ਦੇਖਦੇ ਆ। ਜੇ ਸਾਡਾ ਡਿਊਟੀ ਅਫਸਰ ਕਿਤੇ ਹੋਰ ਕੰਪਲੇਂਟ ਤੇ ਗਿਆ ਹੋਵੇ, ਸਾਡੇ ਕੋਲ ਪੀਸੀਆਰ ਵੀ ਹੈਗਾ, ਮੈਂ ਖੁਦ ਵੀ ਜਾਂਦਾ ਹੈਗਾ। ਅਸੀਂ ਤਾਂ ਅ, ਰਾਤ ਨੂੰ ਵੀ ਦਸ ਗਿਆਰਾਂ ਬਾਰਾਂ ਵਜੇ ਤੱਕ ਗਸ਼ਤ ਕਰਦੇ, ਮੈਂ ਤਾਂ ਖੁਦ ਹੀ ਇਲਾਕੇ 'ਚ ਰਹਿੰਦਾ ਤੇ ਇੱਦਾਂ ਤਾਂ ਕੋਈ ਅਸੀਂ ਮਤਲਬ ਸਾਡੇ ਕੋਲ ਨਹੀਂ ਹੈ।
ਜੀ ਜੀ ਸਰ ਸਰ ਇੱਕ ਸਵਾਲ ਹੈ, ਜਿਨ੍ਹਾਂ ਸਾਥੀਆਂ ਦੇ ਮੋਟਰਸਾਈਕਲ ਚੁੱਕ ਹੋ ਜਾਂਦੇ ਆ, ਕਿਉਂਕਿ ਨਵਾਂ ਸ਼ਹਿਰ ਦੇ ਵਿੱਚ ਆਮ ਹੀ ਬਣ ਗਿਆ ਹੈ, ਉਹ ਕਿਹੜੇ ਨੰਬਰ ਤੇ ਜਾਣਕਾਰੀ ਦੇਣ? ਕਿਉਂਕਿ ਘਬਰਾ ਜਾਂਦਾ ਜਿਸ ਵਿਅਕਤੀ ਦਾ ਚੁੱਕਿਆ ਹੁੰਦਾ, ਨੁਕਸਾਨ ਹੁੰਦਾ, ਉਹ ਕਿਹੜੇ ਨੰਬਰ ਤੇ ਸਭ ਤੋਂ ਪਹਿਲਾਂ ਕਾਲ ਕਰੇ?
ਦੇਖੋ, ਸਾਡੇ ਕੰਟਰੋਲ ਰੂਮ ਦਾ ਨੰਬਰ ਹੈਗਾ ਪਚਾਨਵੇਂ ਛੇ ਛਿਆਲੀ ਪਚਾਨਵੇਂ ਛੇ ਛਿਆਲੀ ਜ਼ੀਰੋ ਅਠਾਰਾਂ ਤੇਈ ਬਾਈ ਦਸ ਬੱਤੀ। ਮੇਰਾ ਖੁਦ ਆਪਣਾ ਨੰਬਰ ਹੈਗਾ ਪਚਾਨਵੇਂ ਨੌ ਸੌ ਪੱਚੀ ਸੱਠ ਛੇ ਸੌ। ਸਾਰਿਆਂ ਕੋਲ ਨੰਬਰ ਹੈਗਾ ਉਹ, ਥਾਣੇ ਦੇ ਨੰਬਰ ਵੀ ਹੈਗੇ, ਦੇਖੇ ਕਦੇ ਵੀ ਕਿਸੇ ਟਾਈਮ ਵੀ ਸਾਨੂੰ ਇਨਫੋਰਮੇਸ਼ਨ ਦੇ ਸਕਦੇ।